ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੈਂ ਕਮਲ ਤੇ ਅਸੀਂ ਪਹੁੰਚ ਗਏ ਹਾਂ ਨਵਾਂ ਸ਼ਹਿਰ ਦੀ ITI ground ਦੇ ਵਿੱਚ, ਜਿੱਥੇ ਕਿ ਕੱਲ ਲੱਗਣ ਜਾ ਰਿਹਾ ਦੁਸ਼ਹਿਰੇ ਦਾ ਭਾਰੀ ਮੇਲਾ।
ਤੇ ਮੈਂ ਅੰਮ੍ਰਿਤ। ਤੇ ਦੇਖਦੇ ਹਾਂ, ਤਿਆਰੀਆਂ ਤਾਂ ਬੜੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤੇ ਪਿੱਛੇ ਰਾਵਣ ਵੀ ਤਿਆਰ ਹੋ ਰਿਹਾ ਹੈ ਤੇ ਸਾਨੂੰ ਤਾਂ ਬਹੁਤ ਮਜ਼ਾ ਆਉਣ ਵਾਲਾ ਹੈ। ਸਾਰੀਆਂ ਸ਼ਾਪਸ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ। ਚਲੋ ਦੇਖਦੇ ਹਾਂ ਕੀ ਤਿਆਰੀਆਂ ਚੱਲ ਰਹੀਆਂ ਦੁਸ਼ਹਿਰੇ ਦੀਆਂ।
ਦੇਖੋ, ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਆ ਤੇ ਕਿੰਨੇ ਸਾਰੇ ਖਿਡੌਣੇ ਲੱਗੇ ਹੋਏ ਆ। ਤੁਸੀਂ ਇੱਥੇ ਕੱਲ ਖੂਬ ਇੰਜੋਏ ਕਰਨ ਵਾਲੇ ਆ। ਮੈਂ ਤਾਂ ਅੰਮ੍ਰਿਤ ਇਮੇਜਿਨ ਕਰ ਰਹੀ ਹਾਂ ਕਿ ਕੱਲ ਇੱਥੇ ਕਿੰਨੀ ਰੌਣਕ ਹੋਏਗੀ।
ਬੱਚਿਆਂ ਨੂੰ ਤਾਂ ਬਹੁਤ ਮਜ਼ਾ ਆਉਣ ਵਾਲਾ ਕਿਉਂਕਿ ਖਿਡੌਣੇ ਦੀ ਦੁਕਾਨਾਂ ਬਹੁਤ ਸਾਰੀਆਂ ਨੇ। ਸਭ ਤੋਂ ਜ਼ਿਆਦਾ ਬੱਚਿਆਂ ਦੇ ਖਿਡੌਣਿਆਂ ਦੀ ਹੀ ਦੁਕਾਨਾਂ ਨੇ।
ਹਾਂ ਅੰਮ੍ਰਿਤ, ਮੋਸਟਲੀ ਕੀ ਹੁੰਦਾ ਹੈ ਕਿ ਮੇਲਾ ਜਿਹੜਾ ਉਹ ਇੰਜੋਏ ਹੀ ਮੋਸਟਲੀ ਬੱਚੇ ਕਰਦੇ ਆ ਜ਼ਿਆਦਾ। ਹੁਣ ਇਹ ਖਿਡੌਣੇ ਦੇਖ ਕੇ ਆਪਣੇ ਬਚਪਨ ਦੀ ਯਾਦ ਆ ਰਹੀ ਹੈ ਕਿ ਅਸੀਂ ਵੀ ਕਿਸ ਤਰ੍ਹਾਂ ਆਪਣੇ ਘਰਦਿਆਂ ਦੇ ਨਾਲ ਮੇਲਾ ਦੇਖਣ ਜਾਂਦੇ ਸੀ।
ਤੇ ਲਓ ਜੀ, ਖਾਣ ਦਾ ਸਟਾਲ ਵੀ ਦਿਖ ਰਿਹਾ ਆ ਮੈਨੂੰ ਅੱਗੇ।
ਦੇਖੋ, ਬੀਬੀਆਂ ਲਈ ਭਾਂਡਿਆਂ ਦੀਆਂ ਸੇਲਾਂ ਲੱਗੀਆਂ ਹੋਈਆਂ ਆ, ਬੱਚਿਆਂ ਲਈ ਖਿਡੌਣਿਆਂ ਦੀਆਂ, ਤੇ ਜਿਹੜੇ ਫੂਡ ਲਵਰਸ ਆ ਉਹਨਾਂ ਲਈ ਫੂਡ ਦੇ ਸਟਾਲ ਲੱਗੇ ਹੋਏ ਆ।
ਲਓ ਜੀ, ਝੂਲੇ ਲੱਗੇ ਹੋਏ ਨੇ ਬੱਚਿਆਂ ਲਈ ਬਹੁਤ ਸਾਰੇ, ਤੇ ਵੱਡਿਆਂ ਲਈ ਵੀ ਤੇ ਬੱਚਿਆਂ ਲਈ ਵੀ। ਚਲੋ ਨਜ਼ਰ ਮਾਰਦੇ ਹਾਂ ਕਿ ਕਿਸ ਤਰ੍ਹਾਂ ਦੇ ਝੂਲੇ ਨੇ।
ਦੇਖੋ ਅੰਮ੍ਰਿਤ, 1, 2, 3 ਗੱਡੀਆਂ ਵਾਲੇ ਝੂਲੇ ਲੱਗੇ ਹੋਏ ਆ ਤੇ ਫੂਡ ਲਵਰਸ ਦੇ ਲਈ ਬਹੁਤ ਵਧੀਆ ਵਧੀਆ ਸਟਾਲ ਲੱਗੇ ਹੋਏ ਆ, ਟਿੱਕੀਆਂ ਦੇ, ਗੋਲ ਗੱਪਿਆਂ ਦੇ। ਅੰਮ੍ਰਿਤ, ਤੁਹਾਨੂੰ ਗੋਲ ਗੱਪੇ ਬਹੁਤ ਪਸੰਦ ਆ ਨਾ?
ਤੇ ਮੈਨੂੰ ਤਾਂ ਬਹੁਤ ਪਸੰਦ ਹੈ। ਮੇਰੇ ਨਾਲ ਕੰਪੀਟੀਸ਼ਨ ਕਰਾਂਗੇ ਨਾ ਤੇ ਮੈਂ ਹੀ ਜਿੱਤੂੰਗੀ।
ਚਲੋ ਫਿਰ ਹੋ ਜਾਵੇ ਕੰਪੀਟੀਸ਼ਨ।
ਚਲੋ ਜੀ।
ਚਲੋ ਫਿਰ ਪਹੁੰਚੋ, ਦੇਖਦੇ ਆ। ਮੈਂ ਹੀ ਜਿੱਤਣਾ ਅਮਰਤ, ਦੇਖਿਓ ਕੰਪੀਟੀਸ਼ਨ।
ਕੋਈ ਨਹੀਂ, ਦੇਖਦੇ ਆ ਕਿ ਪਹਿਲਾਂ ਕੌਣ ਬਸ ਕਰਦਾ ਆ।
ਮੇਰੇ ਕੌਣ ਗਿਣਦੇ ਆ?
ਮੇਰਾ ਸੈਕਿੰਡ ਆ।
ਮੇਰਾ ਤੀਜਾ। ਫੋਰਥ।
ਵੱਡੇ ਵੱਡੇ।
ਫਿਫਥ। ਅੰਮ੍ਰਿਤ ਬਸ।
ਮੇਰੇ ਪਾਸ
ਹਾਂ, ਵਿਨਰ।
ਆ ਗੋਲ ਗੱਪੇ ਵੱਡੇ
ਅਮਰਤ 3 ਐਂਡ my ਮੇਰਾ 7th। ਦੇਖਿਆ,
ਸਰ ਵੱਡੇ ਉਹ, ਬਸ ਮੈਂ ਹਾਰ ਗਈ।
ਮੈਂ ਫੂਡ ਬਲੌਗਰ ਹਾਂ ਨਾ, ਇਸ ਕਰਕੇ ਫਿਰ ਮੈਂ ਜਿੱਤੀ ਹਾਂ।
ਵੱਡੇ ਉਹ ਗੋਲ ਗੱਪੇ।
ਕੰਪੀਟੀਸ਼ਨ ਬੇਸ਼ੱਕ ਮੈਂ ਹੀ ਜਿੱਤੀ ਹਾਂ, ਪਰ ਬੀ ਓਨੈਸਟਲੀ ਇਹ ਦੱਸੋ ਕਿ ਗੋਲ ਗੱਪੇ ਕਿੱਦਾਂ ਦੇ ਲੱਗੇ?
ਬਹੁਤ ਸਵਾਦ ਸੀਗੇ, ਪਰ ਮੈਂ ਹਾਰ ਗਈ।
ਕੋਈ ਨਹੀਂ, ਫਿਰ ਤੁਸੀਂ ਹੁਣ ਪ੍ਰੈਪਰੇਸ਼ਨ ਕਰੋ, ਨੈਕਸਟ ਟਾਈਮ ਫਿਰ ਕੰਪੀਟੀਸ਼ਨ।
ਦੇਖੋ ਜੀ, ਸਾਡੇ ਪਿੱਛੇ ਰਾਵਣ, ਮੇਘਨਾਥ ਤੇ ਕੁੰਭਕਰਨ ਬਣ ਕੇ ਤਿਆਰ ਹੋ ਰਹੇ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਦੁਸ਼ਹਿਰਾ ਤਿਉਹਾਰ ਹੈ ਜਿਹੜਾ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਹੈ। ਜਿੱਦਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰ ਕੇ ਬੁਰਾਈ ਖਤਮ ਕਰਕੇ ਅੱਛਾਈ ਸਾਡੇ ਆਪਣੇ ਵਿੱਚ ਲਿਆਂਦੀ ਸੀਗੀ, ਤੇ ਉੱਦਾਂ ਹੀ ਸਾਨੂੰ ਵੀ ਚਾਹੀਦਾ ਹੈ ਕਿ
ਹਾਂ, ਸਾਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦੀ ਜ਼ਰੂਰਤ ਹੈ ਕਿ ਅਸੀਂ ਜਿਹੜੀਆਂ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਖਤਮ ਕਰਕੇ ਅੱਛਾਈ ਨੂੰ ਬਾਹਰ ਲੈ ਕੇ ਆਈਏ। ਇਹ ਸਨ ਦੁਸਹਿਰੇ ਦੇ ਮੇਲੇ ਦੀਆਂ ਤਿਆਰੀਆਂ ਜੋ ਕਿ ਕੱਲ ਲੱਗਣ ਜਾ ਰਹੀ ITI ground ਦੇ ਵਿੱਚ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ ਤੇ ਨਵੇਂ-ਨਵੇਂ ਅਪਡੇਟਸ ਦੇ ਲਈ ਜੁੜੇ ਰਹੋ citiinfo ਦੇ ਨਾਲ।